ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਕੱਲ੍ਹ ਪੰਜਾਬ ਬੰਦ ਹੈ, ਹੈ ਨਾ? ਅਤੇ ਪੰਜਾਬ ਬੰਦ ਦੀ ਕਰਕੇ ਸਾਰਾ ਕੁਛ ਹੀ ਮਤਲਬ ਟੋਟਲੀ ਬੰਦ ਹੈ, ਹੈ ਨਾ? ਅਤੇ ਡੱਲੇਵਾਲ ਸਾਹਿਬ ਨੂੰ ਮੋਸਟਲੀ ਸਪੋਰਟ ਦਿੱਤੀ ਹੈ ਕਿ ਉਹ ਭੁੱਖ ਹੜਤਾਲ 'ਤੇ ਬੈਠੇ ਆ। ਕਿਸਾਨਾਂ ਦੇ ਮਸਲੇ ਹੈ, ਸਰਕਾਰ, ਮੈਂ ਦੇਖਿਆ ਨਿਊਜ਼ ਦੇ ਵਿੱਚ, ਹੈ ਨਾ, ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਚੁੱਕ ਲੈਣਾ, ਅੱਜ ਇਲਾਜ ਲਈ ਲੈ ਜਾਣਾ। ਅਤੇ ਜੇ ਉਹੀ ਗੱਲ ਰਾਊਂਡ ਦਾ ਟੇਬਲ ਕਰ ਲਈ ਜਾਵੇ ਤਾਂ ਹਾਲਾਤ ਸਮੂਥ ਹੀ ਰਹਿਣਗੇ ਨਾ। ਉਹੀ ਕਹਿੰਦੇ ਆ ਨਾ, ਪ੍ਰਧਾਨ ਮੰਤਰੀ ਦਾ ਵੀ ਬਹੁਤ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਜੇ ਆਪਾਂ ਕਹਿੰਦੇ ਆ ਨਾ ਪੜ੍ਹਿਆ ਲਿਖਿਆ ਬੰਦਾ ਇੱਕ ਚੀਜ਼ ਨੂੰ ਸੰਭਾਲ ਸਕਦਾ, ਅਤੇ ਲੀਡਰ ਸਾਹਿਬਾਨਾਂ ਦਾ ਵੀ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਗੌਰ ਕਰਿਓ ਮੇਰੀ ਗੱਲ 'ਤੇ, ਸੱਚ ਕਹਿੰਦੀ ਹਾਂ।